ਸਮੇਂ ਤੋਂ ਲੈ ਕਰਕੇ ਧਰਮ ਦੇ ਨਾਮ ਤੇ ਜਦੋਂ ਜਦੋਂ ਵੀ ਕੁਝ ਲੋਕ ਧਰਮ ਦੀ ਆੜ ਦੇ ਵਿੱਚ ਪਖੰਡ ਨੂੰ ਫੈਲਾਉਂਦੇ ਰਹੇ ਤੇ ਰੱਬੀ ਪਿਆਰੇ ਉਸ ਪਖੰਡ ਦਾ ਵਿਰੋਧ ਹਮੇਸ਼ਾ ਕਰਦੇ ਰਹੇ। ਕਾਸ਼ੀ ਦੇ ਵਿੱਚ, ਬਨਾਰਸ ਦੇ ਵਿੱਚ ਇੱਥੋਂ ਤੱਕ ਪੁਜਾਰੀਆਂ ਨੇ ਸਿੱਧ ਕਰ ਦਿੱਤਾ ਸੀ, ਇੱਕ ਕ੍ਰਿਸ਼ਨ ਦੀ ਬਹੁਤ ਵੱਡੀ ਮੂਰਤੀ ਬਣਾਈ ਗਈ, ਜਿਸ ਮੂਰਤੀ ਨੂੰ ਚਾਰ ਪਹੀਆਂ ਵਾਲੇ ਰੱਥ ਤੇ ਲੱਦਿਆ ਜਾਂਦਾ, ਅੱਗੇ ਉਹਦੇ ਘੋੜੇ ਜੋੜੇ ਜਾਂਦੇ ਤੇ ਨਾਲ ਪ੍ਰਚਾਰ ਕੀਤਾ ਜਾਂਦਾ ਕਿ ਜਿਹੜਾ ਇਸ ਰੱਥ ਦੇ ਪਹੀਆਂ ਥੱਲੇ ਆਪਣਾ ਸਭ ਕੁਝ ਪੁਜਾਰੀ ਨੂੰ ਦਾਨ ਕਰਕੇ ਮਰ ਜਾਵੇਗਾ, ਉਹ ਮੁਕਤ ਹੋ ਜਾਵੇਗਾ। ਬੜੇ ਲੋਕ ਇਸ ਚੀਜ਼ ਨੂੰ ਲੈ ਕਰਕੇ ਸਾਰਾ ਘਰ-ਬਾਰ ਛੱਡ ਕੇ ਜੋ ਕੁਝ ਹੁੰਦਾ ਪੁਜਾਰੀ ਨੂੰ ਦੇ ਕੇ ਤੇ ਮਰ ਜਾਂਦੇ। ਦੂਸਰਾ ਕੰਮ ਕੀਤਾ, ਕਹਿੰਦੇ ਜੋ ਆਪਣਾ ਤਨ ਮਨ ਸਭ ਕੁਝ, ਕਿਉਂਕਿ ਇੱਕੋ ਇੱਕ ਗੁਰੂ ਨਾਨਕ ਦਾ ਘਰ ਹੈ ਜਿਹੜਾ ਸਾਡੇ ਤੋਂ ਕੁਝ ਮੰਗਦਾ ਨਹੀਂ ਹੈ, ਬਾਕੀ ਸਾਰੀਆਂ ਚੀਜ਼ਾਂ ਵਿੱਚ ਦਕਸ਼ਨਾ ਹੈ, ਇੱਥੇ ਕੁਝ ਵੀ ਨਹੀਂ ਮੰਗਿਆ ਜਾਂਦਾ। ਇਹ ਗੱਲ ਵੱਖਰੀ ਕਿ ਅੱਜ ਸਮਾਂ ਪਾ ਕੇ ਸਿਧਾਂਤ ਵਿੱਚ ਕੁਝ ਮਿਲਾਵਟ ਹੋ ਜਾਂਦੀ ਨੇ, ਕੁਝ ਚੀਜ਼ਾਂ ਦਾ ਰੂਪ ਬਦਲ ਜਾਂਦਾ ਹੈ, ਪਰ ਸੱਚ ਹਮੇਸ਼ਾ ਸੱਚ ਰਹਿੰਦਾ ਹੈ। ਅੱਜ ਲੰਗਰ ਦੇ ਵਿੱਚ ਕੋਈ ਵਿਤਕਰਾ ਨਹੀਂ ਹੈ, ਕੁਝ ਕਿਸੇ ਤੋਂ ਪੁੱਛਿਆ ਨਹੀਂ ਜਾਂਦਾ ਕਿ ਤੁਸੀਂ ਗੋਲਕ ਵਿੱਚ ਪੰਜ ਪਾਏ ਆ ਜਾਂ ਪੰਜਾਹ ਪਾਏ ਆ ਜਾਂ ਪੰਜ ਸੌ ਪਾਇਆ। ਜਿੱਦਾਂ ਦਾ ਲੰਗਰ ਆ ਤਾਂ ਜੋ ਵੀ ਬਣਿਆ ਉਹ ਤੁਹਾਨੂੰ ਮਿਲੇਗਾ। ਹਾਂ, ਕੋਈ ਯਾਰੀ ਦੋਸਤੀ ਲਿਹਾਜ਼ ਕਰਕੇ ਜਾਂ ਕਿਸੇ ਅਹੁਦੇ ਕਰਕੇ ਅੱਗੇ ਪਿੱਛੇ ਕਰ ਦੇਵੇ, ਉਹ ਉਹਦੀ ਮਰਜ਼ੀ ਹੈ, ਪਰ ਗੁਰੂ ਦਾ ਵਿਤਕਰਾ ਨਹੀਂ ਹੈ, ਗੁਰੂ ਕੇ ਲੰਗਰ ਦੇ ਸਿਧਾਂਤ ਦਾ ਵਿਤਕਰਾ ਨਹੀਂ ਹੈ। ਪਰ ਪੁਜਾਰੀ ਨਹੀਂ। ਇੱਕ ਬੇਨਤੀ ਹੋਰ ਕਰਾਂ, ਸਤਿਗੁਰੂ ਦੀ ਨਾਨਕ ਦੀ ਬਾਣੀ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਪੁਜਾਰੀ ਦੇ ਨਾਲ ਵਿਰੋਧ ਹੈ, ਪੰਡਤ ਦੇ ਨਾਲ ਨਹੀਂ ਹੈ। ਪੰਡਤ ਹੋਰ ਹੈ, ਪੁਜਾਰੀ ਹੋਰ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪੁਜਾਰੀ ਰੂਪੀ ਕਾਜੀ ਦੇ ਪਖੰਡਾਂ ਦਾ ਵਿਰੋਧ ਕਰਦੇ ਨੇ, ਕਾਜੀ ਦਾ ਵਿਰੋਧ ਨਹੀਂ ਕਰਦੇ। ਇਹ ਗੱਲ ਸਾਨੂੰ ਸਮਝਣੀ ਪਵੇਗੀ ਕਿ ਜਿਹੜੇ ਕੰਮ ਕਾਜੀ ਧਰਮ ਦੇ ਨਾਂ ਤੇ ਉਲਟ ਕਰਦਾ ਰਿਹਾ, ਉੱਥੇ ਉਹਨੂੰ ਕਿਹਾ ਗਿਆ ਕਿ ਕਾਜੀ ਕੂੜ ਬੋਲ ਮਲ ਖਾਏ।
ਬ੍ਰਾਹਮਣ ਨਹਾਵੈ ਜੀਆਂ ਘਾਏ। ਪਰ ਦੂਜੇ ਪਾਸੇ ਉਹੀ ਬਾਣੀ ਕਹਿ ਰਹੀ ਹੈ, ਚੌ ਵਰਨਾ ਕੋ ਦੇ ਉਪਦੇਸ਼, ਨਾਨਕ ਉਸ ਪੰਡਤ ਕੋ ਸਦਾ ਆਦੇਸ਼। ਕਿ ਜਿਹੜਾ ਬਿਨਾਂ ਮਜਬ ਤੋਂ, ਬਿਨਾਂ ਜਾਤ ਪਾਤ ਤੋਂ, ਬਿਨਾਂ ਕਿਸੇ ਫਿਰਕੇ ਤੋਂ ਸਾਰੀ ਕਾਇਨਾਤ ਨੂੰ ਇੱਕੋ ਪਰਮੇਸ਼ਰ ਰਮੇ ਹੋਏ ਦਾ ਉਪਦੇਸ਼ ਦਿੰਦਾ ਹੈ, ਸਾਡੀ ਤਾਂ ਉਸ ਪੰਡਤ ਨੂੰ ਵੀ ਨਮਸਕਾਰ ਹੈ। ਭਾਵ ਕਿ ਗੁਰਬਾਣੀ ਵਿਤਕਰਾ ਨਹੀਂ ਸਿਖਾਉਂਦੀ। ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ, ਪੁਜਾਰੀ ਨੇ ਕੀ ਕੀਤਾ, ਇੱਕ ਆਰਾ ਬਣਾਇਆ। ਆਰਾ ਬਣਾ ਕਰਕੇ ਕਹਿ ਦਿੱਤਾ ਵੀ ਜਿਹੜਾ ਸਾਰਾ ਕੁਝ ਪੁਜਾਰੀ ਨੂੰ ਦਾਨ ਕਰਕੇ ਆਪਣਾ ਆਪ ਆਰੇ ਨਾਲ ਚਿਰਵਾ ਲਏਗਾ ਨਾ, ਉਹ ਮੁਕਤ ਹੋ ਜਾਵੇਗਾ। ਤੇ ਬੜੇ ਲੋਕ ਗਏ, ਕਿਉਂਕਿ ਧਰਮ ਦਾ ਨਾਂ ਸੀ ਨਾਲ। ਦੁਨੀਆ ਦੇ ਲੋਕਾਂ ਨੇ ਸੋਚਿਆ ਤਾਂ ਬੜਾ ਸੌਖਾ ਕੰਮ ਹੈ, ਖਾ ਪੀ ਲਿਆ, ਹੰਢਾ ਲਿਆ, ਸਾਰਾ ਸੰਸਾਰ ਵੇਖ ਲਿਆ, ਜੋ ਕੁਝ ਹੈਗਾ ਕੋਲੇ ਪੁਜਾਰੀ ਨੂੰ ਦਾਨ ਕਰੋ, ਆਰੇ ਨਾਲ ਚਿਰਾ ਕੇ ਮਰ ਜਾਓ ਤੇ ਮੁਕਤੀ ਮਿਲ ਜਾਵੇਗੀ। ਪਰ ਸਤਿਗੁਰ ਦੀ ਬਾਣੀ ਨੇ ਇੱਥੇ ਵੀ ਕਿਹਾ ਨਹੀਂ, ਸਿਰ ਕਰਵੱਤ ਧਰਾਏ, ਸਿਰ ਤੇ ਆਰਾ ਚਲਾ ਕੇ ਤੁਹਾਨੂੰ ਮੁਕਤੀ ਨਹੀਂ ਮਿਲੇਗੀ। ਅਸਲ ਮੁਕਤੀ ਗੁਰੂ ਦੇ ਭੈ ਵਿੱਚ ਚੱਲ ਕੇ ਹੈ। ਤੇ ਬਾਬਾ ਜੀ ਨੇ ਅੱਜ ਦੇ ਸ਼ਬਦ ਵਿੱਚ ਹੀ ਬਖਸ਼ਿਸ਼ ਕੀਤੀ ਕਿ ਹਰ ਕਾ ਨਾਮ ਜਨ ਕੋ ਮੁਕਤ ਜੁਗਤ। ਤੁਹਾਨੂੰ ਕੋਈ ਘਰ ਛੱਡਣ ਦੀ ਜ਼ਰੂਰਤ ਨਹੀਂ ਹੈ, ਕੋਈ ਤਨ ਤੋਂ ਕੱਪੜੇ ਉਤਾਰਨ ਦੀ ਜ਼ਰੂਰਤ ਨਹੀਂ ਹੈ, ਕੋਈ ਧੂਣੀਆਂ ਤਪਾਉਣ ਦੀ ਜ਼ਰੂਰਤ ਨਹੀਂ ਹੈ, ਕੋਈ ਨਿਉਲੀ ਕਰਮ ਕਰਨ ਦੀ ਜ਼ਰੂਰਤ ਨਹੀਂ ਹੈ, ਕੋਈ ਮਾਂ-ਬਾਪ ਧੀਆਂ ਪੁੱਤਰਾਂ ਪਰਿਵਾਰ ਨੂੰ ਛੱਡਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਘਰ ਦੇ ਵਿੱਚ ਰਹਿੰਦੇ ਹੋਏ ਰੱਬ ਦੇ ਨਾਲ ਜੁੜ ਕੇ ਮੁਕਤ ਹੋ। ਨਾਮ ਜਪਣ ਵਾਲੀਆਂ ਰੂਹਾਂ ਸਾਰੀਆਂ ਮੁਕਤ ਨੇ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ। ਉਹਨਾਂ ਦੇ ਸਦੇ ਮੁਖ ਉਜਲੇ ਨੇ। ਕਿਉਂ? ਪਰਮੇਸ਼ਰ ਦੇ ਨਾਮ ਦੀ ਮਸ਼ੱਕਤ ਕੀਤੀ ਹੈ, ਨਾਮ ਦੀ ਘਾਲਣਾ ਘਾਲੀ ਹੈ। ਕਹਿੰਦੇ ਹਰ ਕਾ ਨਾਮ ਜਨ ਕੋ ਮੁਕਤ ਜੁਗਤ। ਰੱਬ ਜੀ ਸਾਡੇ ਲਈ ਤੇਰਾ ਨਾਮ ਹੀ ਮੁਕਤੀ ਦੀ ਜੁਗਤੀ ਹੈ। ਅਸੀਂ ਬਸ ਗੁਰੂ ਗੁਰੂ ਜਪਦੇ ਹਾਂ ਤੇ ਤੁਹਾਡੇ ਨਾਮ ਦੇ ਵਿੱਚ ਹੀ ਸਭ ਕੁਝ ਹੈ। ਕਹਿੰਦੇ ਹਰ ਕੈ ਨਾਮ ਜਨ ਕੋ ਤ੍ਰਿਪਤ ਭੁਗਤ। ਦੂਜਾ ਕੰਮ ਕੀ ਕਰਦਾ ਪਰਮੇਸ਼ਰ ਦਾ ਨਾਮ? ਜੀਵ ਦੀ ਲਾਲਸਾ ਨੂੰ ਬੰਦ ਪਾ ਦਿੰਦਾ ਹੈ। ਸਤਿਗੁਰੂ ਜੀ ਦਾ ਬੜਾ ਪਿਆਰਾ ਬਚਨ ਆਪਾਂ ਪਿੱਛੇ ਪੜ੍ਹ ਕੇ ਗਏ ਆ। ਸਾਹਿਬ ਕਹਿੰਦੇ ਕਿਸੇ ਬੰਦੇ ਕੋਲੇ ਲੱਖਾਂ ਰੁਪਈਆ ਆ ਜਾਵੇ, ਲੱਖਾਂ ਤੋਂ ਹੌਲੀ ਹੌਲੀ ਕਰੋੜਾਂ ਤੇ ਚਲਾ ਜਾਵੇ, ਤੇ ਜ਼ਰੂਰੀ ਨਹੀਂ ਹੈ ਲੱਖਾਂ ਤੇ ਕਰੋੜਾਂ ਰੁਪਈਆ ਵੀ ਬੰਦੇ ਦੀ ਤ੍ਰਿਸ਼ਨਾ ਨੂੰ ਰੋਕ ਪਾ ਦੇਵੇਗਾ। ਬਹੁਤੀ ਵਾਰ ਜਦ ਬੰਦਾ ਪੜ੍ਹਦਾ ਹੈ ਨਾ, ਉਦੋਂ ਅਰਦਾਸ ਕਰਾਉਂਦਾ ਕਿ ਮੈਂ ਪਾਸ ਹੀ ਹੋ ਜਾਵਾਂ। ਪਾਸ ਹੋ ਜਾਂਦਾ, ਫਿਰ ਉਹ ਕਹਿੰਦਾ ਮੈਂ ਕੋਈ ਡਿਗਰੀ ਲੈ ਲਵਾਂ। ਅਰਦਾਸ ਅੱਗੇ ਵੱਧ ਗਈ, ਡਿਗਰੀ ਮਿਲ ਜਾਂਦੀ ਹੈ। ਫਿਰ ਉਹ ਕਹਿੰਦਾ ਮੈਨੂੰ ਕੋਈ ਜੌਬ ਮਿਲ ਜਾਵੇ। ਹੁਣ ਜੌਬ ਵੀ ਮਿਲ ਗਈ ਹੈ, ਤਨਖਾਹ ਵੀ ਹੈ, ਪਰ ਹੁਣ ਨਾਲ ਦੀ ਨਾਲ ਰਿਸ਼ਵਤ ਵੀ ਚਾਹੀਦੀ ਹੈ। ਲਾਲਸਾ ਵੱਧਦੀ ਗਈ ਹੌਲੀ ਹੌਲੀ, ਤ੍ਰਿਸ਼ਨਾ ਵੱਧਦੀ ਗਈ, ਪੈਸਾ ਆਉਂਦਾ ਗਿਆ, ਸਹੂਲਤਾਂ ਘਰ ਵਿੱਚ ਵੱਧਦੀਆਂ ਗਈਆਂ ਤੇ ਘਰ ਵਿੱਚੋਂ ਸ਼ਾਂਤੀ ਘਟਦੀ ਗਈ।
ਪੈਸਾ ਤੇ ਸ਼ਾਂਤੀ, ਇਹਨਾਂ ਦੋਨਾਂ ਚੀਜ਼ਾਂ ਦਾ ਆਪਸ ਵਿੱਚ ਮੇਲ ਨਹੀਂ ਹੈ ਕੋਈ। ਪੈਸਿਆਂ ਵਾਲੇ ਵੀ ਰੋਂਦੇ ਨੇ। ਸਤਿਗੁਰ ਦਾ ਬੜਾ ਪਿਆਰਾ ਬਚਨ ਹੈ, ਸਾਹਿਬ ਕਹਿੰਦੇ ਲੱਖ ਕਰੋਰੀ, ਲੱਖਾਂ ਤੇ ਕਰੋੜਾਂ ਰੁਪਈਆ ਤੇਰੇ ਕੋਲੇ ਆ ਜਾਵੇ, ਪਰ ਯਾਦ ਰੱਖੀ ਬੰਦ ਨਾ ਪਰੈ, ਤੇਰੀ ਤ੍ਰਿਸ਼ਨਾ ਨੂੰ ਰੋਕ ਨਹੀਂ ਪੈ ਸਕਦਾ। ਉੱਥੇ ਪਾਠ ਦਾ ਉਚਾਰਨ ਹੈ ਬੰਦ ਨਾ ਪਰੈ, ਬੰਧਨ ਪਾਠ ਨਹੀਂ ਹੈ। ਬਹੁਤੀ ਵਾਰ ਆਪਾਂ ਸ਼ਬਦ ਪੜ੍ਹਦੇ ਨੇ ਲੱਖ ਕਰੋਰੀ ਬੰਧਨ ਪਰੈ, ਨਹੀਂ, ਉੱਥੇ ਬੱਬੇ ਦੇ ਧੱਦੇ ਨੂੰ ਔਂਕੜ ਲੱਗੀ ਹੈ। ਬੰਦ, ਬੰਦ ਦਾ ਅਰਥ ਹੈ ਰੋਕ, ਤ੍ਰਿਸ਼ਨਾ ਵਾਲੇ ਪਾਸੇ ਤੋਂ ਮਨ ਨੂੰ ਮੋੜ ਦੇਣਾ, ਆਪਦੀ ਮਿਹਨਤ ਤੇ ਆਪਦੀ ਕਿਰਤ ਤੇ ਭਰੋਸਾ ਕਰ ਲੈਣਾ, ਸਬਰ ਕਰ ਲੈਣਾ ਕਿ ਬਸ ਜਿੰਨਾ ਮੈਨੂੰ ਮੇਰੇ ਪਰਮੇਸ਼ਰ ਨੇ ਦਿੱਤਾ, ਮੇਰੇ ਮੇਰਾ ਉਹਦੇ ਵਿੱਚ ਹੀ ਗੁਜ਼ਾਰਾ ਹੋ ਰਿਹਾ ਤੇ ਬਸ ਸ਼ੁਕਰ ਹੈ ਦਾਤਿਆ, ਮੈਨੂੰ ਬਹੁਤੇ ਦੀ ਜ਼ਰੂਰਤ ਹੀ ਨਹੀਂ ਹੈ। ਲੱਖ ਕਰੋਰੀ ਬੰਦ ਨਾ ਪਰੈ, ਲੱਖਾਂ ਕਰੋੜਾਂ ਰੁਪਈਆ ਵੀ ਤੇਰੀ ਤ੍ਰਿਸ਼ਨਾ ਨੂੰ ਰੋਕ ਨਹੀਂ ਪਾ ਸਕਦਾ, ਤੇ ਸੰਸਾਰ ਤੋਂ ਤਰੇਗਾ ਕਿਵੇਂ? ਹਰ ਕਾ ਨਾਮ ਜਪਤ ਨਿਸਤਰੈ। ਇੱਥੇ ਰੁਕ ਜਾਣਾ, ਹਰ ਕਾ ਨਾਮ ਜਪਤ ਨਿਸਤਰੈ, ਹਰੀ ਦੇ ਨਾਮ ਨੂੰ ਜਪ, ਕੀ ਹੋਵੇਗਾ? ਤੇਰਾ ਪਾਰ ਉਤਾਰਾ ਹੋ ਜਾਵੇਗਾ। ਤੇ ਅੱਜ ਵੀ ਸਾਹਿਬ ਕਹਿੰਦੇ ਨੇ, ਕਹਿੰਦੇ ਹਰ ਕੈ ਨਾਮ ਜਨ ਕੋ ਤ੍ਰਿਪਤ ਭੁਗਤ। ਇੱਥੇ ਨਾ ਥੋੜੇ ਥੋੜੇ ਵਿਸ਼ਰਾਮ ਹੋਣਗੇ ਨਾਲ, ਕਿ ਹਰੀ ਦੇ ਨਾਮ ਦੇ ਨਾਲ, ਜਾਂ ਆਪਾਂ ਜਿਵੇਂ ਉੱਪਰ ਪੜਿਆ ਸੀ ਸ਼ਬਦ ਹਰ ਕਾ ਨਾਮ, ਇੱਥੇ ਆ ਕੇ ਰੁਕ ਜਾਣਾ ਥੋੜਾ ਜਿਹਾ, ਹਰ ਕਾ ਨਾਮ ਜਨ ਕੋ ਮੁਕਤ ਜੁਗਤ। ਅੱਗੇ ਕਹਿੰਦੇ ਹਰ ਕੈ ਨਾਮ, ਇੱਥੇ ਫਿਰ ਰੁਕ ਜਾਣਾ, ਜਨ ਕੋ ਤ੍ਰਿਪਤ ਭੁਗਤ, ਕਿ ਪਰਮੇਸ਼ਰ ਦੇ ਪਿਆਰਿਆਂ ਨੂੰ ਨਾਮ ਦੇ ਵਿੱਚੋਂ ਹੀ ਤ੍ਰਿਪਤੀ ਹੋ ਜਾਂਦੀ ਹੈ, ਰੱਜ ਜਾਂਦਾ। ਜਿੱਦਾਂ ਘਰ ਵਿੱਚ ਖਾਣ ਵਾਲੇ ਪੰਜ ਹੋਣ ਤੇ ਰੋਟੀਆਂ ਚਾਰ ਹੋਣ, ਤੇ ਮਾਂ ਉਦਾਂ ਹੀ ਕਹਿ ਦਿੰਦੀ ਮੈਨੂੰ ਭੁੱਖ ਨਹੀਂ ਹੈ, ਮੈਂ ਮੈਨੂੰ ਭੁੱਖ ਹੀ ਨਹੀਂ ਹੈ ਬਸ। ਪਤਾ ਉਹਨੇ ਰੋਟੀਆਂ ਚਾਰ ਨੇ, ਖਾਣ ਵਾਲੇ ਪੰਜ ਨੇ, ਜੇ ਇੱਕ ਮੈਂ ਲੈ ਲਈ ਹੋ ਸਕਦਾ ਮੇਰੀ ਧੀ ਭੁੱਖੀ ਰਹਿ ਜੇ, ਹੋ ਸਕਦਾ ਮੇਰਾ ਪੁੱਤਰ ਭੁੱਖਾ ਰਹਿ ਜੇ, ਹੋ ਸਕਦਾ ਮੇਰਾ ਪਤੀ ਭੁੱਖਾ ਰਹਿ ਜੇ। ਫਿਰ ਉਹ ਤ੍ਰਿਪਤ ਹੈ, ਅੰਦਰੋਂ ਟਿੱਕੀ ਹੋਈ ਹੈ, ਅੰਦਰ ਲਾਲਸਾ ਨਹੀਂ ਹੈ। ਉਹ ਕਹਿੰਦੇ ਨਹੀਂ ਮੈਨੂੰ ਤਾਂ ਭੁੱਖ ਨਹੀਂ ਹੈ, ਬਸ ਚਾਰ ਰੋਟੀਆਂ ਹੈਗੀਆਂ, ਤੁਸੀਂ ਚਾਰੇ ਜਾਣੇ ਖਾ ਲਓ। ਇਹਨੂੰ ਕਿਹਾ ਜਾਂਦਾ ਤ੍ਰਿਪਤੀ ਹੋ ਜਾਣੀ, ਅੰਦਰੋਂ ਰੱਜ ਜਾਣਾ। ਕਿ ਅਹੁਦਾ ਭਾਵੇਂ ਜਿੰਨਾ ਮਰਜ਼ੀ ਉੱਚਾ, ਰਿਸ਼ਵਤ ਵਾਲੇ ਵੀ ਲੱਖਾਂ ਲੋਕ ਤੁਰੇ ਫਿਰਦੇ ਆ, ਦੋ ਨੰਬਰ ਦੀ ਕਮਾਈ ਦੇਣ ਵਾਲੇ ਵੀ ਤੁਰੇ ਫਿਰਦੇ ਆ, ਪਰ ਗੁਰੂ ਤੇ ਭਰੋਸਾ ਕਰਕੇ ਬੰਦਾ ਇੰਨਾ ਤ੍ਰਿਪਤ ਹੋ ਗਿਆ, ਉਹ ਕਹਿੰਦਾ ਨਹੀਂ ਮੈਂ ਰਿਸ਼ਵਤ ਨਹੀਂ ਲੈਣੀ। ਤੇ ਕਾਸ਼ ਆਹ ਹੋ ਜਾਵੇ ਅੱਜ, ਤੇ ਸਾਡਾ ਤਾਂ ਭਾਰਤ ਤੇ ਪੰਜਾਬ ਹੀ ਸੋਨੇ ਦੀ ਚਿੜੀ ਹੈ, ਪਰ ਇਹਨੂੰ ਤਾਂ ਲੁੱਟ ਕੇ ਸਾਡੇ ਲੀਡਰ ਖਾ ਗਏ।
ਅਫਸਰ ਬੈਠੇ ਨੇ ਸਰਕਾਰੀ ਅਹੁਦਿਆਂ ਦੇ ਉੱਪਰ, ਵਿਹਲੇ ਰਹਿਣ ਦੀ ਤਨਖਾਹ ਲੈਂਦੇ ਨੇ, ਕੰਮ ਕਰਨ ਦੀ ਰਿਸ਼ਵਤ ਲੈਂਦੇ ਨੇ। ਡੈਥ ਸਰਟੀਫਿਕੇਟ ਬਣਾਉਣਾ ਵਾ ਤਾਂ ਵੀ ਰਿਸ਼ਵਤ ਚਾਹੀਦੀ ਹੈ, ਲਾਇਸੈਂਸ ਬਣਾਉਣਾ ਤਾਂ ਵੀ ਰਿਸ਼ਵਤ ਚਾਹੀਦੀ ਹੈ, ਘਰ ਦਾ, ਜ਼ਮੀਨ ਦਾ, ਪਲਾਟ ਦਾ ਕੋਈ ਡਾਕੂਮੈਂਟ ਚਾਹੀਦਾ ਤਾਂ ਵੀ ਰਿਸ਼ਵਤ ਚਾਹੀਦੀ ਹੈ। ਹਰਾਮ ਦੀ ਕਮਾਈ ਖਾਈ ਜਾਣਗੇ, ਉਸ ਹਰਾਮ ਦੀ ਕਮਾਈ ਵਿੱਚੋਂ ਗੁਰਦੁਆਰੇ, ਮੰਦਰ, ਮਸਜਿਦ ਵਿੱਚ ਕੁਝ ਚੜ੍ਹਾ ਦੇਣਗੇ, ਕਹਿਣਗੇ ਜੀ ਲਓ ਸਾਡੇ ਪਾਪ ਪੁੰਨਾਂ ਵਿੱਚ ਬਦਲ ਗਏ। ਸਤਿਗੁਰੂ ਕਹਿੰਦੇ ਨਹੀਂ ਭਾਈ, ਨਾਮ ਹੈ ਜਿਹੜਾ ਤੁਹਾਨੂੰ ਅੰਦਰੋਂ ਰਜਾਉਂਦਾ, ਅੰਦਰੋਂ ਰੱਜ ਜਾਂਦਾ ਬੰਦਾ, ਕਿ ਉਹਨੂੰ ਚੀਜ਼ ਦੀ ਜ਼ਰੂਰਤ ਹੀ ਨਹੀਂ ਪੈਂਦੀ। ਹਰ ਕੈ ਨਾਮ ਜਨ ਕੋ ਤ੍ਰਿਪਤ ਭੁਗਤ, ਹਰ ਕਾ ਨਾਮ ਜਨ ਕਾ ਰੂਪ ਰੰਗ। ਸੋਹਣਿਆਂ ਨੂੰ ਪ੍ਰਵਾਨ ਪ੍ਰਵਾਨਗੀ ਨਹੀਂ ਦਿੱਤੀ ਬਾਣੀ ਨੇ ਕਿ ਕੋਈ ਰੂਪ ਰੂਪ ਰੰਗ ਕਰਕੇ ਰੱਜ ਕੇ ਸੋਹਣਾ ਹੋਵੇ। ਪਰ ਸਾਹਿਬ ਕਹਿੰਦੇ ਨਹੀਂ, ਜੇ ਰੱਬ ਦੀ ਨਾਮ ਤੋਂ ਟੁੱਟਿਆ ਹੋਇਆ ਨਾ, ਦੁਨੀਆ ਤੇਰਾ ਰੂਪ ਵੇਖ ਕੇ ਤੈਨੂੰ ਸੋਹਣਾ ਕਹਿੰਦੀ ਹੈ, ਪਰ ਗੁਰੂ ਦੀ ਨਜ਼ਰ ਵਿੱਚ ਤੇ ਰੱਬ ਦੀ ਨਜ਼ਰ ਵਿੱਚ ਤੂੰ ਗੰਦਗੀ ਦਾ ਕੀੜਾ ਹੈ। ਹੁਣੇ ਤੁਸੀਂ ਸ਼ਬਦ ਪੜ੍ਹਿਆ, ਖਾਸਮ ਵਸਾਰੈ ਤੇ ਕਮਜਾਤ, ਭੈੜੀ ਜਾਤ, ਗੰਦੀ ਜਾਤ। ਭਾਵੇਂ ਤੂੰ ਬੇਦੀਆਂ, ਸੋਢੀਆਂ, ਭੱਲਿਆਂ, ਬ੍ਰਾਹਮਣਾਂ ਦੀ ਕੁੱਲ ਵਿੱਚ ਕਿਉਂ ਨਾ ਪੈਦਾ ਹੋਇਆ ਹੋਵੇ, ਪਰ ਜੇ ਤੈਨੂੰ ਰੱਬ ਵਿਸਰਿਆ, ਖਾਸਮ ਵਸਾਰੈ ਤੇ, ਤੇ ਦਾ ਅਰਥ ਹੈ ਉਹ ਕੋਈ ਵੀ ਹੈ ਭਾਵੇਂ, ਕਮਜਾਤ ਬਹੁਤ ਗੰਦੀ ਜਾਤ। ਨਾਨਕ ਇੱਥੇ ਫਿਰ ਰੁਕ ਜਾਣਾ, ਨਾਮੈ ਬਾਝ ਸਨਾਤ। ਹੇ ਨਾਨਕ, ਨਾਮ ਤੋਂ ਬਿਨਾਂ ਸਾਰੇ ਹੀ ਗੰਦਗੀ ਦੇ ਕੀੜੇ ਆ। ਸਨਾਤ, ਸਨਾਤ ਕਿਹਾ ਜਾਂਦਾ ਗੰਦਗੀ ਦਾ ਕੀੜਾ, ਭਾਵੇਂ ਜਿੰਨੀ ਮਰਜ਼ੀ ਤੇਰੀ ਉੱਚੀ ਕੁੱਲ ਹੈ। ਹੁਣ ਉੱਚੀਆਂ ਕੁੱਲਾਂ ਵਾਲੇ ਤਾਂ ਕਿੰਨੇ ਸਨ, ਪਰ ਬਾਬਾ ਨਾਨਕ ਲੈ ਕੇ ਕਿਹਨੂੰ ਤੁਰਿਆ ਨਾਲ? ਜਿਹਨੂੰ ਕਹਿੰਦੇ ਮਰਾਸੀਆਂ ਦਾ ਟੱਬਰ ਹੈ, ਇਹ ਮਰਾਸੀ ਹੈ, ਇਹ ਡੂਮ ਹੈ, ਇਹਨਾਂ ਦਾ ਕੰਮ ਹੀ ਮੰਗਣਾ। ਸਾਹਿਬ ਕਹਿੰਦੇ ਨਹੀਂ ਓਏ, ਕਿਤੇ ਰੱਬ ਦੀਆਂ ਨਜ਼ਰਾਂ ਨਾਲ ਦੇਖੋ, ਇਹਨਾਂ ਵਰਗੇ ਤਾਂ ਸੋਹਣਾ ਹੀ ਕੋਈ ਨਹੀਂ। ਮਰਾਸੀਆਂ ਦਾ ਪੁੱਤ ਹੋਵੇ, ਮੰਗਣ ਵਾਲਿਆਂ ਦਾ ਪੁੱਤ ਹੋਵੇ, ਤੇ ਬਾਬਾ ਨਾਨਕ ਪਿਤਾ ਜੀ ਉਹਨੂੰ ਕਹਿਣ ਦਾ ਮੇਰਾ ਭਰਾ, ਭਾਈ। ਅੱਜ ਵੀ ਆਪਾਂ ਕਹਿੰਦੇ ਭਾਈ ਮਰਦਾਨਾ, ਭਾਈ ਦਾ ਅਰਥ ਕੀ ਹੈ? ਭਰਾ। ਸਤਿਗੁਰੂ ਨਾਨਕ ਪਿਤਾ ਮਰਦਾਨਾ ਸਾਹਿਬ ਜੀ ਨੂੰ ਭਾਈ ਕਹਿੰਦੇ ਨੇ। ਕਿੱਡਾ ਪਿਆਰਾ ਲਕਬ ਦਿੱਤਾ ਭਾਈ ਦਾ, ਕਿ ਤਾਂ ਮੇਰਾ ਭਰਾ। ਤੇ ਫਿਰ ਸਾਰੀ ਜ਼ਿੰਦਗੀ ਬਾਬਾ ਮਰਦਾਨਾ ਸਾਹਿਬ ਜੀ ਭਰਾ ਬਣ ਕੇ ਰਹੇ ਸਾਰੀ ਜ਼ਿੰਦਗੀ। ਜਿਵੇਂ ਭਰਾ ਭਰਾ ਦੇ ਨਾਲ ਮੋਢਾ ਲਾ ਕੇ ਚੱਲਦਾ ਹੈ ਨਾ, ਕੋਈ ਦੁੱਖ ਤਕਲੀਫ ਆ ਜੇ ਅੱਜ ਤਾਂ ਮਾਫ ਕਰਨਾ, ਭਰਾ ਭਰਾ ਦੀ ਕੇਸ ਕਰੀ ਬੈਠਾ, ਭਰਾ ਭਰਾ ਦੀ ਜ਼ਮੀਨ ਹੜੱਪਣ ਨੂੰ ਬੈਠਾ, ਪਲਾਟ ਹੜੱਪਣ ਨੂੰ ਬੈਠਾ, ਟਰਾਂਸਪੋਰਟ ਦਾ ਕੰਮ ਹੜੱਪਣ ਨੂੰ ਬੈਠਾ। ਪਰ ਇੱਕ ਉਹ ਵੀ ਭਾਈ ਸਨ। ਲੋਕੀ ਕ੍ਰਿਸ਼ਨ ਤੇ ਸੁਦਾਮੇ ਦੀ ਜੋੜੀ ਨੂੰ ਮੰਨਦੇ ਕਿ ਕ੍ਰਿਸ਼ਨ ਤੇ ਸੁਦਾਮੇ ਦੀ ਜੋੜੀ ਹੈ, ਪਰ ਕ੍ਰਿਸ਼ਨ ਮਹਿਲਾਂ ਵਿੱਚ ਰਿਹਾ ਤੇ ਸੁਦਾਮਾ ਆਪਣੇ ਘਰ ਵਿੱਚ ਰਿਹਾ, ਕੁੱਲੀ ਵਿੱਚ ਰਿਹਾ।
ਉਹਦੀ ਘਰ ਦੀ ਦੇ ਕਹਿਣ ਤੇ ਕ੍ਰਿਸ਼ਨ ਉਹਦੀਆਂ ਮੁਰਾਦਾਂ ਪੂਰੀਆਂ ਕਰਦਾ, ਪਰ ਜੇਕਰ ਬਾਬਾ ਨਾਨਕ ਜੰਗਲਾਂ ਵਿੱਚ ਰਹੇ ਤਾਂ ਭਾਈ ਬਣਿਆ, ਦੋਸਤ ਬਣਿਆ, ਮਰਦਾਨਾ ਵੀ ਜੰਗਲਾਂ ਵਿੱਚ ਰਿਹਾ। ਜੇ ਬਾਬਾ ਨਾਨਕ ਨੂਰ ਸ਼ਾਹ ਜਾਦੂਗਰਨੀ ਦੇ ਕੋਲ ਗਏ ਤੇ ਬਾਬਾ ਮਰਦਾਨਾ ਸਾਹਿਬ ਵੀ ਨਾਲ ਗਏ। ਤਰਤਾਲੀ ਸਾਲ ਦੀ ਸੰਗਤ ਕੀਤੀ ਬਾਬਾ ਮਰਦਾਨਾ ਸਾਹਿਬ ਜੀ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ, ਤਰਤਾਲੀ ਸਾਲ। ਹਾਲਾਂਕਿ ਉਮਰ ਵਿੱਚ ਸਤਿਗੁਰੂ ਨਾਨਕ ਪਿਤਾ ਮਹਾਰਾਜ ਜੀ ਤੋਂ ਗਿਆਰਾਂ ਸਾਲ ਵੱਡੇ ਸਨ, ਪਰ ਇੰਨੀ ਤ੍ਰਿਪਤੀ, ਇਹਨਾਂ ਅੰਦਰੋਂ ਰੱਜ ਜਾਣਾ ਕਿ ਬਸ ਗੁਰੂ ਜੀ ਤੁਸੀਂ ਜੋ ਕਹਿ ਦਿੱਤਾ ਪ੍ਰਵਾਨ ਹੈ। ਤੇ ਸਾਹਿਬ ਕਹਿੰਦੇ ਹਰ ਕਾ ਨਾਮ ਜਨ ਕਾ ਰੂਪ ਰੰਗ। ਦੁਨੀਆ ਦੇ ਲੋਕ ਸੋਹਣਿਆਂ ਨੂੰ ਮੰਨਦੇ ਹੋਣਗੇ। ਸੋਹਣਿਆਂ ਦੀਆਂ ਮੈਂ ਪਿੱਛੇ ਵੀ ਬੇਨਤੀ ਕਰਦਾ, ਅੱਜ ਤਾਂ ਸੋਹਣਿਆਂ ਦੀਆਂ ਮੰਡੀਆਂ ਲੱਗਣ ਲੱਗ ਗਈਆਂ, ਕਲਾਕਾਰਾਂ ਦੀਆਂ ਮੰਡੀਆਂ ਲੱਗਦੀਆਂ, ਰੂਪ ਦੀਆਂ ਮੰਡੀਆਂ ਲੱਗਦੀਆਂ, ਪਰ ਸਤਿਗੁਰੂ ਕਹਿੰਦੇ ਨਹੀਂ ਭਾਈ, ਰੱਬ ਦੀ ਨਜ਼ਰ ਵਿੱਚ ਰੂਪ ਨਹੀਂ ਪ੍ਰਵਾਨ, ਕਿਉਂਕਿ ਰੂਪ ਤਾਂ ਮਾਂ ਦੇ ਪੇਟ ਵਿੱਚੋਂ ਮਿਲਿਆ ਤੇ ਇੱਥੇ ਹੀ ਸੜ ਜਾਣਾ। ਕੋਈ ਇਹਨੂੰ ਸਿਵਿਆਂ ਵਿੱਚ ਲਿਜਾ ਕੇ ਸਾੜ ਦੇਣਗੇ ਤੇ ਕੋਈ ਇਹਨੂੰ ਧਰਤੀ ਦੇ ਵਿੱਚ ਨੱਪ ਦੇਣਗੇ ਤੇ ਕੋਈ ਪਾਣੀ ਵਿੱਚ ਪ੍ਰਵਾਹ ਕਰ ਦੇਣਗੇ, ਇਹਨੇ ਨਾਲ ਥੋੜ੍ਹੀ ਜਾਣਾ। ਆ ਜਿਹੜੇ ਅਸੀਂ ਭੋਗਾਂ ਤੇ ਨਾਮ ਰੱਖੀ ਬੈਠੇ ਆ ਨਾ, ਇਹ ਤਾਂ ਬਾਡੀ ਦੇ ਨਾਮ ਆ। ਫਲਾਨਾ ਸਿੰਘ ਬਰਾੜ, ਫਲਾਨਾ ਸਿੰਘ ਜੇ ਉਹ ਵੀ ਭਾਈ ਸਾਹਿਬ ਜੀ ਇਹਦੀ ਅਰਦਾਸ, ਇਹ ਤਾਂ ਬਾਡੀ ਦਾ ਨਾਮ ਹੈ। ਜਿਵੇਂ ਇਹਦਾ ਨਾਮ ਰੱਖ ਦਿੱਤਾ ਮਾਈਕ, ਇਹਦਾ ਨਾਮ ਰੱਖ ਦਿੱਤਾ ਹਾਰਮੋਨੀਅਮ, ਇਹ ਤਾਂ ਸਾਨੂੰ ਬਾਅਦ ਚ ਮਿਲਿਆ ਨਾਮ। ਸਾਡਾ ਜਨਮ ਹੋ ਗਿਆ, ਜਨਮ ਤੋਂ ਬਾਅਦ ਵਿੱਚ ਸਾਨੂੰ ਸਾਡੇ ਪਰਿਵਾਰ ਦੇ ਮੈਂਬਰਾਂ ਨੇ ਨਾਮ ਦਿੱਤਾ ਦਿੱਤਾ ਕਿ ਚਲੋ ਜੀ ਇਹਦਾ ਨਾਮ ਆਹ ਰੱਖ ਦਿਓ, ਇਹਦਾ ਆਹ ਰੱਖ ਦਿਓ। ਜੇ ਧੀ ਹੈ ਤਾਂ ਪਿੱਛੇ ਕੌਰ ਲਾ ਦਿਓ, ਜੇ ਮੁੰਡਾ ਹੈ ਤਾਂ ਸਿੰਘ ਲਾ ਦਿਓ, ਜੇ ਬ੍ਰਾਹਮਣ ਹੈ ਤਾਂ ਸ਼ਰਮਾ ਲਾ ਦਿਓ, ਜੇ ਕਾਜੀ ਹੈ ਤਾਂ ਖਾਂ, ਮੁਸਲਮਾਨ ਹੈ ਤਾਂ ਖਾਨ ਲਾ ਦਿਓ। ਇਹ ਤਾਂ ਸਾਡੇ ਸਰੀਰਾਂ ਦੇ ਨਾਮ ਨੇ, ਤੇ ਸਰੀਰ ਤਾਂ ਇੱਥੇ ਹੀ ਰਹਿ ਜਾਣਾ। ਗੱਲ ਤਾਂ ਆਤਮਾ ਦੀ ਹੈ, ਲੇਖਾ ਜੋਖਾ ਤਾਂ ਆਤਮਾ ਦਾ ਹੋਣਾ, ਸਰੀਰ ਦਾ ਥੋੜ੍ਹੀ ਹੋਣਾ। ਸਰੀਰ ਬਾਰੇ ਤਾਂ ਸਾਹਿਬ ਕਹਿੰਦੇ ਦੇਹੀ ਜਾਤ ਨਾ ਆਗੇ ਜਾਏ, ਨਾ ਤੇਰੀ ਦੇਹ ਤੇ ਨਾ ਤੇਰੀ ਜਾਤ ਅੱਗੇ ਨਹੀਂ ਜਾਣੀ। ਜਿਹੜੀ ਸ਼ੇਖੀ ਤੇ ਮੱਠ ਮੱਠ ਕਰੇ ਗੱਲਾਂ, ਕੱਲ੍ਹ ਨਾ ਹੋਵੇ ਸ਼ਾਇਦ ਮੁਲਾਕਾਤ ਤੇਰੀ। ਉਥੇ ਅਮਲਾਂ ਦੇ ਸੌਦੇ ਨੇ ਯਾਦ ਰੱਖੀ, ਉਹ ਸੱਜਣਾ ਕਿਸੇ ਨੇ ਪੁੱਛਣੀ ਜਾਤ ਤੇਰੀ। ਤੇ ਬਾਬਾ ਫਰੀਦ ਜੀ ਵੀ ਕਹਿੰਦੇ ਨੇ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਾਹ ਆਏ ਕੰਮ। ਜਿਹੜੇ ਕੰਮ ਚੰਗੇ ਕੰਮ, ਅਮਲ ਦਾ ਅਰਥ ਹੁੰਦਾ ਚੰਗੇ ਕੰਮ, ਜਿਹੜੇ ਤੂੰ ਚੰਗੇ ਕੰਮ ਕੀਤੇ ਹੈ, ਕਿਸੇ ਦਾ ਪਰਉਪਕਾਰ ਕੀਤਾ, ਕਿਸੇ ਦਾ ਭਲਾ ਕੀਤਾ, ਕਿਸੇ ਨੂੰ ਚੰਗੀ ਰਾਏ ਦਿੱਤੀ ਹੈ, ਜਿਹੜਾ ਇਹ ਕੰਮ ਕੀਤਾ ਇਹ ਅਮਲ ਵਿੱਚ ਲਿਖਿਆ ਗਿਆ। ਹੁਣ ਬਾਹਰੀ ਤੌਰ ਤੇ ਆਪਾਂ ਪੰਜਾਬੀ ਭਾਸ਼ਾ ਵਿੱਚ ਅਮਲ ਨਸ਼ੇ ਨੂੰ ਵੀ ਕਹਿ ਦਿੰਦੇ ਹਾਂ ਕਿ ਇਹਨੂੰ ਤਾਂ ਅਮਲ ਲੱਗ ਗਿਆ, ਪਰ ਨਹੀਂ, ਉੱਥੇ ਗੁਰਬਾਣੀ ਨੇ ਚੰਗੇ ਗੱਲਾਂ ਦੀ ਗੱਲ ਕੀਤੀ ਹੈ ਕਿ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਸੰਸਾਰ ਦੇ ਵਿੱਚ, ਫਰੀਦਾ ਇੱਥੇ ਫਿਰ ਰੁਕ ਜਾਣਾ। ਹੇ ਫਰੀਦ ਅਮਲ ਜੇ ਕੀਤੇ ਦੁਨੀ ਵਿੱਚ ਮਿਲੇਗਾ ਕੀ ਦਰਗਾਹ ਆਏ, ਦਰਗਾਹ ਦੇ ਵਿੱਚ ਕੰਮ ਹੋਣਗੇ ਤੇਰੇ। ਹੋ ਸਕਦਾ ਇੱਥੇ ਤੈਨੂੰ ਲੋਕੀ ਵੱਟੇ ਮਾਰੀ ਜਾਣ, ਇੱਥੇ ਤਾਂ ਰੱਬ ਦੇ ਪਿਆਰਿਆਂ ਨੂੰ ਤੱਤੀ ਤਵੀ ਮਿਲ ਗਈ।
ਇੱਥੇ ਰੱਬ ਦੇ ਪਿਆਰਿਆਂ ਨੂੰ ਸੂਲੀ ਮਿਲ ਗਈ, ਇੱਥੇ ਰੱਬ ਦੇ ਪਿਆਰਿਆਂ ਦਾ ਪਾਵਨ ਸੀਸ ਚੌਂਕ ਦੇ ਵਿੱਚ ਕੱਟਿਆ ਗਿਆ, ਇੱਥੇ ਰੱਬੀ ਪਿਆਰਿਆਂ ਨੂੰ ਮਾਛੀਵਾੜੇ ਦੇ ਜੰਗਲਾਂ ਵਿੱਚ ਪੁੱਤਰ ਮਾਂ ਪਿਤਾ ਵਾਰ ਕੇ ਟੈਂਟ ਦਾ ਸਰਾਣਾ ਲਾ ਕੇ ਪੈਣਾ ਪਿਆ, ਪਰ ਰੱਬ ਦੇ ਦਰ ਤੇ ਪ੍ਰਵਾਨ ਹੋ ਗਏ। ਕਹਿੰਦੇ ਹਰ ਕਾ ਨਾਮ ਜਨ ਕਾ ਰੂਪ ਰੰਗ, ਰੱਬ ਨੂੰ ਉਹੀ ਸੋਹਣਾ ਲੱਗਦਾ ਹੈ ਜਿਹੜਾ ਉਹਦੇ ਨਾਮ ਦੇ ਵਿੱਚ ਜੁੜਿਆ, ਜਿਹੜਾ ਉਹਦੀ ਬੰਦਗੀ ਦੇ ਵਿੱਚ ਜੁੜਿਆ। ਭਾਵੇਂ ਦੁਨੀਆ ਦੀ ਨਜ਼ਰ ਵਿੱਚ ਅੰਧਾ ਕਿਉਂ ਨਾ ਹੋਵੇ, ਭਾਵੇਂ ਕਰੂਪ ਕਿਉਂ ਨਾ ਹੋਵੇ, ਭਾਵੇਂ ਬਦ ਸ਼ਕਲ ਕਿਉਂ ਨਾ ਹੋਵੇ, ਕਿਉਂਕਿ ਗੁਰੂ ਦੇ ਰੱਬ ਦੇ ਦਰ ਤੇ ਸ਼ਕਲਾਂ ਨਹੀਂ ਪਰਖੀਆਂ ਜਾਂਦੀਆਂ, ਉੱਥੇ ਕਰਮ ਪਰਖੇ ਜਾਂਦੇ ਨੇ। ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਖਾਓ। ਕਿ ਅਗਲਾ ਸ਼ਬਦ ਕਹਿੰਦੇ ਹਰ ਨਾਮ ਜਪਤ। ਅੱਜ ਅਸੀਂ ਕਹਿੰਦੇ ਆ ਜੀ ਸਾਡੇ ਕੰਮ ਵਿੱਚ ਵਿਘਨ ਨਾ ਪਵੇ, ਬਾਬਾ ਜੀ ਅਰਦਾਸ ਕਰ ਦਿਓ ਕੰਮ ਚੜ੍ਹਦੀ ਕਲਾ ਵਿੱਚ ਜਾਵੇ, ਕੋਈ ਵਿਘਨ ਨਾ ਪਵੇ। ਗੁਰੂ ਕਹਿੰਦੇ ਨਹੀਂ ਪਵੇਗਾ, ਪਰ ਤੈਨੂੰ ਵੀ ਕੁਝ ਕਰਨਾ ਪੈਣਾ। ਕੱਲੀਆਂ ਅਰਦਾਸਾਂ ਨਾਲ ਵਿਘਨ ਨਹੀਂ ਰੁਕਣੇ, ਕੁਝ ਮੈਨੂੰ ਵੀ ਕਰਨਾ ਪੈਣਾ। ਹੁਣ ਮੈਂ ਮੈਂ ਬੱਚਾ ਸਕੂਲ ਪੜ੍ਹਨ ਲਾਇਆ ਤੇ ਮਾਸਟਰ ਨੂੰ ਕਹਾਂ ਮਾਸਟਰ ਜੀ ਇਹ ਤੇ ਮਿਹਰ ਦੀ ਨਿਗਾਹ ਰੱਖਿਓ ਬਸ। ਉੱਥੇ ਮਿਹਰ ਦੀ ਨਿਗਾਹ ਰਖਾਉਣ ਲਈ ਬੱਚੇ ਨੂੰ ਵੀ ਕੁਝ ਕਰਨਾ ਪੈਣਾ। ਟਾਈਮ ਸਿਰ ਸਕੂਲ ਜਾਣਾ ਪੈਣਾ, ਵਰਦੀ ਪਾਉਣੀ ਪੈਣੀ ਆ, ਸਕੂਲ ਵਰਕ ਕਰਨਾ ਪੈਣਾ, ਹੋਮਵਰਕ ਕਰਨਾ ਪੈਣਾ, ਐਗਜ਼ਾਮ ਦੀ ਤਿਆਰੀ ਕਰਨੀ ਪੈਣੀ ਆ, ਫੇਰ ਹੀ ਟੀਚਰ ਦੀ ਨਜ਼ਰ ਹੈ। ਹੁਣ ਬੱਚਾ ਨਾ ਵਰਦੀ ਪਾਵੇ, ਨਾ ਸਕੂਲ ਵਰਕ ਕਰੇ, ਨਾ ਹੋਮਵਰਕ ਕਰੇ, ਤੇ ਇਕੱਲੀ ਟੀਚਰ ਦੀ ਕਿਰਪਾ ਕੀ ਕਰੇਗੀ? ਅੱਜ ਆਹੀ ਕਰਦੇ ਹਾਂ ਅਸੀਂ, ਆਪ ਅਸੀਂ ਕੁਝ ਕਰਨਾ ਨਹੀਂ ਆ। ਲਓ ਜੀ ਸਾਡੇ ਨਾਂ ਦੀ ਅਰਦਾਸ ਹੋ ਰਹੀ, ਕਈਆਂ ਨੇ ਤਾਂ ਪੈਸੇ ਜਮ੍ਹਾਂ ਕਰਾਏ ਹੁੰਦੇ ਕਮੇਟੀ ਕੋਲੇ, ਫਿਰ ਉਹ ਆਉਣ ਚਾਹੇ ਨਾ ਆਉਣ, ਪਰ ਕਰਨੀ ਪੈਂਦੀ ਰੋਜ਼, ਤੁਸੀਂ ਕਰੋ। ਪਰ ਸਤਿਗੁਰੂ ਕੀ ਕਹਿੰਦੇ? ਕਹਿੰਦੇ ਭਲਿਆ ਤੇਰੇ ਕੰਮ ਵਿੱਚ ਵਿਘਨ ਨਹੀਂ ਪਵੇਗਾ। ਇਹ ਗਾਰੰਟੀ ਦਿੰਦੇ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ। ਪਰ ਇੱਕ ਕੰਮ ਆਪ ਨੂੰ ਕਰਨਾ ਪੈਣਾ, ਉਹ ਕੀ ਹੈ? ਪਰਮੇਸ਼ਰ ਦੇ ਨਾਮ ਦੀ ਕਮਾਈ ਖੁਦ ਨੂੰ ਕਰਨੀ ਪੈਣੀ ਆ। ਭਾਗਾਂ ਵਾਲਿਓ, ਸਾਡਾ ਪੈਸਾ ਕੋਈ ਲਿਜਾ ਸਕਦਾ। ਅੱਜ ਮੇਰਾ ਪੈਸਾ ਮੈਂ ਮਰ ਜੂ, ਕੱਲ੍ਹ ਨੂੰ ਪੁੱਤ ਲੈ ਜੂ। ਅੱਜ ਪਿਓ ਦਾ ਘਰ ਮੈਨੂੰ ਮਿਲ ਗਿਆ, ਕੱਲ੍ਹ ਨੂੰ ਮੈਂ ਮਰ ਜਾਣਾ, ਮੇਰੇ ਜਵਾਕਾਂ ਨੇ ਲੈ ਜਾਣਾ। ਆ ਸਭ ਕੁਝ ਸਾਡਾ ਨਹੀਂ ਹੈ ਜਿਹਦੇ ਬਾਰੇ ਅਸੀਂ ਭੈਣਾਂ ਭਰਾਵਾਂ ਤੋਂ ਦੂਰ ਹੋ ਕੇ ਬੈਠੇ ਹਾਂ। ਅਸੀਂ ਤਾਂ ਰਖਵਾਲੇ ਆ ਇਹਨਾਂ ਦੇ। ਜਿੰਨਾ ਚਿਰ ਸਾਡੇ 'ਚ ਸਾਹ ਚੱਲਦੇ ਆ ਸਾਡਾ, ਤੇ ਜਿੱਦੇ ਇਹ ਭਕਾਨਾ ਗਬਾਰਾ ਖਾਲੀ ਹੋ ਗਿਆ ਤੇ ਸਾਡਾ ਕੁਝ ਵੀ ਨਹੀਂ ਹੈ। ਰੇ ਬੋਰੇ ਤੋਹੇ ਘਰੀ ਨਾ ਰੱਖੇ ਕੋਈ, ਕਾਢੋ ਕਾਢੋ ਸਾਰੇ ਹੀ ਕਹਿਣਗੇ। ਕੋਈ ਬੰਦਾ ਮਰ ਜਾਂਦਾ, ਆਪਾਂ ਫੋਨ ਲਾਉਂਦੇ ਆ ਕਿ ਸਾਡੇ ਪਰਿਵਾਰ ਦਾ ਮੈਂਬਰ ਮਰ ਗਿਆ, ਫਿਰ ਉਹ ਸਾਡਾ ਮੂੰਹ ਜਿਹਾ ਰੱਖਣ ਲਈ ਪਹਿਲਾਂ ਗੱਲਾਂ ਜਿਹੀਆਂ ਕਰਦੇ, ਅੱਛਾ ਬਹੁਤ ਮਾੜਾ ਹੋਇਆ, ਹਜੇ ਤਾਂ ਵੇਖਿਆ ਹੀ ਕੁਛ ਨਹੀਂ, ਭਾਵੇਂ ਸੱਤਰ ਸਾਲ ਦਾ ਹੋਵੇ, ਹਜੇ ਤਾਂ ਵੇਖਿਆ ਹੀ ਕੁਛ ਨਹੀਂ ਸੀ ਇਹਨੇ। ਲਾ ਰੱਬ ਨੇ ਬੜਾ ਲੋਹੜਾ ਮਾਰਿਆ, ਇਸ ਗੁਆਂਢੀ ਦਾ ਸਤਾ ਮਾਰੇ ਨੇ।
ਫਿਰ ਫਿਰ ਕੀ ਹੁੰਦਾ? ਹਰੇਕ ਦਾ ਸਵਾਲ, ਦੋ ਚਾਰ ਗੱਲਾਂ ਮਿੱਠੀਆਂ ਜਿਹੀਆਂ ਕਰਕੇ, ਦੱਸੋ ਫਿਰ ਸੰਸਕਾਰ ਕਦੋਂ ਆ? ਮੌਕੇ ਤੇ ਹੀ ਆਉਣਾ ਸੀ ਬਸ। ਫਿਰ ਉਹ ਪਰਿਵਾਰ ਕਹਿੰਦਾ ਸਾਢੇ ਕੁ ਚਾਰ ਵਜੇ ਆ ਜਾਇਓ। ਠੀਕ ਆ, ਫਿਰ ਬਾਹਲਾ ਲੇਟ ਨਾ ਕਰਿਓ, ਹਨੇਰਾ ਹੋ ਜਾਣਾ। ਆ ਆ ਪਾਇਆ ਸਾਡੇ ਸਰੀਰ ਦੀ, ਕੋਈ ਵੀ ਹੈ, ਚਾਹੇ ਕੋਈ ਅਰਬਾਂਪਤੀ ਕਿਉਂ ਨਾ ਹੋਵੇ, ਲੱਖਾਂਪਤੀ ਕਿਉਂ ਨਾ ਹੋਵੇ, ਠੀਕ ਹੈ, ਜਿਹਦੇ ਕੋਲੇ ਚਾਰ ਪੈਸੇ ਉਹਦਾ ਪੁੱਤਰ ਧੀ ਬਾਹਰਲੇ ਮੁਲਕ 'ਚ ਆ, ਉਹ ਫਰਿੱਜ ਵਿੱਚ ਲਾ ਕੇ ਰੱਖ ਲੂ ਦੋ ਚਾਰ ਦਿਨ ਵੀ ਚਲੋ ਇਹਦੇ ਮੁੰਡੇ ਨੇ ਆਉਣਾ ਵਾ, ਇਹਦੀ ਧੀ ਨੇ ਆਉਣਾ ਵਾ, ਚੱਲ ਰੈਫਰੀਜਰੇਟਰ ਵਿੱਚ ਲਾ ਕੇ ਰੱਖ ਦੋ, ਡੈੱਡ ਬੋਡੀ ਮਸ਼ੀਨਾਂ ਬਣ ਗਈਆਂ, ਚੱਲ ਉਹ ਮੂੰਹ ਵੇਖ ਲੂ ਜਾਂਦੀ ਵਾਰ ਦਾ। ਪਰ ਅਖੀਰ ਨੂੰ ਇਹੋ ਹਵਾਲ ਹੋਏਗੋ ਤੇਰੇ, ਅਖੀਰ ਨੂੰ ਅਸੀਂ ਅੱਗ ਦੇ ਵਿੱਚ ਹੀ ਸੜਨਾ। ਕਿੰਨਾ ਕੁਝ ਕਰੀ ਚੱਲੋ ਇਸ ਸਰੀਰ ਨੂੰ, ਇਸ ਦੇਹ ਰੂਪੀ ਘੋੜੀ ਨੂੰ ਸਵਾਰਨ ਦੇ ਲਈ, ਨਾ ਤਾਕਤ ਵਾਲੇ ਕੈਪਸੂਲਾਂ ਨੇ ਕੰਮ ਕਰਨਾ ਅਖੀਰ ਤੇ, ਤੇ ਨਾ ਬਲੱਡ ਪ੍ਰੈਸ਼ਰ ਦੀਆਂ ਗੋਲੀਆਂ ਨੇ ਕਰਨਾ। ਜਿੱਦੇ ਵਾਜਾ ਵੱਜ ਗਿਆ ਉਹਦੇ ਬਸ ਚਲੇ ਜਾਣਾ। ਤੇ ਸਤਿਗੁਰੂ ਕਹਿੰਦੇ ਜਾਣ ਤੋਂ ਪਹਿਲਾਂ ਭਾਈ ਉਹ ਕੰਮ ਜ਼ਰੂਰ ਕਰ ਕਿ ਜਿਹੜਾ ਤੇਰੇ ਕੰਮ ਦੇ ਵਿੱਚ ਵਿਘਨ ਨਾ ਪਵੇ। ਉਹ ਕੀ ਹੈ ਕਿ ਜਿਹੜੇ ਕੰਮ ਦੀ ਪ੍ਰਾਪਤੀ ਦੇ ਲਈ ਤੈਨੂੰ ਮਨੁੱਖਾ ਦੇਹ ਮਿਲੀ ਹੈ, ਪ੍ਰਾਨੀ ਤੂੰ ਆਇਆ ਲਾਹਾ ਲੈਣ, ਜਿਹੜੇ ਕੰਮ ਲਈ ਤੂੰ ਆਇਆ ਵੀ ਆਹ ਖਾ ਪੀ ਕੇ ਤੇ ਜਵਾਕ ਪੈਦਾ ਕਰਕੇ ਤੇ ਵੱਡੀਆਂ ਵੱਡੀਆਂ ਕੋਠੀਆਂ ਬਣਾ ਕੇ ਥੋੜ੍ਹੀ ਆਇਆ ਤੂੰ, ਇਹ ਤਾਂ ਫਿਰ ਬਾਕੀ ਸਾਰੇ ਕਰੀ ਜਾਂਦੇ ਆ। ਤੈਨੂੰ ਕੁਝ ਵੱਖਰਾ ਦਿੱਤਾ ਰੱਬ ਨੇ, ਤੈਨੂੰ ਚੁਰਾਸੀ ਲੱਖ ਜੂਨ ਦਾ ਸਰਦਾਰ ਬਣਾ ਕੇ ਭੇਜਿਆ ਰੱਬ ਨੇ, ਤੈਨੂੰ ਇੰਨੀ ਸ਼ਕਤੀ ਦਿੱਤੀ ਹੈ ਕਿ ਬੁਰੇ ਦੀ, ਭਲੇ ਦੀ, ਪਰਾਏ ਦੀ, ਆਪਣੇ ਦੀ, ਮਾੜੇ ਦੀ, ਚੰਗੇ ਦੀ ਪਹਿਚਾਣ ਕਰ ਸਕੇ। ਤੈਨੂੰ ਸ੍ਰੇਸ਼ਟ ਬੁੱਧੀ ਦਿੱਤੀ ਹੈ। ਐਵੇਂ ਨਹੀਂ ਕਿਹਾ ਜਾਂਦਾ ਮਨੁੱਖ ਚੁਰਾਸੀ ਲੱਖ ਜੂਨ ਦਾ ਸਰਦਾਰ ਹੈ। ਸਰਦਾਰ ਦਾ ਮਤਲਬ ਕੀ ਹੈ ਕਿ ਉਹਦੇ ਕੋਲੇ ਵਿਵੇਕ ਬੁੱਧੀ ਹੈ, ਉਹਦੇ ਕੋਲੇ ਗਿਆਨ ਦੀ ਬੁੱਧੀ ਹੈ, ਤੇ ਉਸ ਬੁੱਧੀ ਨੂੰ ਸੱਚ ਤੱਕ ਲਿਜਾਣ ਦੇ ਲਈ ਨਾਮ ਦੀ ਜ਼ਰੂਰਤ ਹੈ। ਤੇ ਸਤਿਗੁਰੂ ਕਹਿੰਦੇ ਫਿਰ ਜਿਹੜੇ ਨਾਮ ਜਪਦੇ ਨੇ, ਹਰ ਨਾਮ ਜਪਤ ਕਬ ਪਰੈ ਨਾ ਭੰਗ, ਕਦੀ ਵੀ ਨਾਮ ਦੇ ਵਿੱਚ ਵਿਘਨ ਨਹੀਂ ਪੈਂਦਾ। ਆਹ ਸੀ ਭੰਗ ਦੀ ਗੱਲ। ਘਰ ਦੇ ਕਾਰੋਬਾਰ ਤਾਂ ਕਦੀ ਵੱਧਦੇ ਰਹਿੰਦੇ, ਕਦੀ ਘਟਦੇ ਰਹਿੰਦੇ। ਅੱਗੇ ਕਹਿੰਦੇ ਹਰ ਕਾ ਨਾਮ ਜਨ ਕੀ ਵਡਿਆਈ। ਅੱਜ ਮੇਰੇ ਵਰਗੇ ਨੂੰ ਲੰਗਰ ਲਾ ਕੇ ਵਡਿਆਈ ਕਰਾਉਣੀ ਪੈਂਦੀ ਵੀ ਫਲਾਨਾ ਤਾਂ ਹਰੇਕ ਮੱਸਿਆ ਤੇ ਲੰਗਰ ਲਾਉਂਦਾ। ਕਿਸੇ ਨੂੰ ਲੜੀਆਂ ਚਲਾਉਣੀਆਂ ਪੈਂਦੀਆਂ ਘਰੇ ਅਖੰਡ ਪਾਠ ਦੀਆਂ, ਵੇਖੋ ਜੀ ਉਹਦੇ ਘਰੇ ਤਾਂ ਹਰੇਕ ਸਾਲ ਲੜੀ ਚੱਲਦੀ ਆ, ਵਡਿਆਈ ਕਿ ਲੋਕੀ ਵਡਿਆਈ ਕਰਨ। ਕੋਈ ਕਹਿੰਦਾ ਗੁਰਪੁਰਬ ਤੇ ਮੇਰਾ ਹੀ ਚੰਦੋਆ ਚਾਹੀਦਾ, ਬਸ ਵਡਿਆਈ। ਕੋਈ ਕਹਿੰਦਾ ਲੰਗਰ ਹਾਲ 'ਚ ਮੈਂ ਢਾਈ ਲੱਖ ਦਿੱਤਾ, ਮੇਰਾ ਹੀ ਪੱਥਰ ਚਾਹੀਦਾ, ਵਡਿਆਈ। ਕੋਈ ਕਹਿੰਦਾ ਪਾਲਕੀ ਮੈਂ ਆਪਦੀ ਬੇਬੇ ਮਰੀ ਤੋਂ ਦਿੱਤੀ ਹੈ ਤੇ ਮੇਰਾ ਨਾਂ ਲਿਖਿਆ ਹੋਣਾ ਚਾਹੀਦਾ, ਵਡਿਆਈ। ਕਿਸੇ ਗਰੀਬ ਰਾਹੀ ਪਾਂਧੀ ਨੂੰ ਠੰਡਾ ਪਾਣੀ ਦੇਣ ਵਾਸਤੇ ਵਾਟਰ ਕੂਲਰ ਲਾ ਦਿੱਤਾ, ਕੈਂਪਰ ਲਾ ਦਿੱਤਾ, ਉੱਤੇ ਆਪਦਾ ਨਾਮ ਲਿਖ ਦਿੱਤਾ, ਵਡਿਆਈ।
ਪੈਸਾ ਕਰਕੇ। ਤੇ ਜੇ ਪੈਸੇ ਕਰਕੇ ਵਡਿਆਈ, ਫਿਰ ਤਾਂ ਗਰੀਬ ਤਾਂ ਰੱਬ ਦੇ ਦਰ ਤੇ ਪ੍ਰਵਾਨ ਹੀ ਨਾ ਹੋਣ, ਫਿਰ ਤਾਂ ਸਾਰੇ ਥਾਂ ਅਮੀਰ ਹੀ ਅਮੀਰ ਰਹਿ ਗਏ। ਪਰ ਸਤਿਗੁਰੂ ਕੀ ਕਹਿੰਦੇ? ਕਹਿੰਦੇ ਹਰ ਕੈ ਨਾਮ, ਹਰ ਕਾ ਨਾਮ ਜਨ ਕੀ ਵਡਿਆਈ। ਆ ਜਿਹੜਾ ਸ਼ਹੀਦੀ ਪੁਰਬ ਮਨਾ ਕੇ ਹਟੇ, ਉਹ ਕੌਣ ਸਨ ਇਹ? ਇਹਨਾਂ ਨੇ ਪੱਖੇ ਥੋੜ੍ਹੀ ਦਾਨ ਕੀਤੇ ਸੀ, ਵਾਟਰ ਕੂਲਰ ਥੋੜ੍ਹੀ ਲਗਵਾਏ ਸੀ। ਹੱਕ ਸੱਚ ਦੀ ਖਾਤਰ ਚਾਂਦਨੀ ਚੌਂਕ ਦੇ ਵਿੱਚ ਰੂੰ ਵਿੱਚ ਲਪੇਟ ਕੇ ਆਪਣਾ ਆਪ ਸੜਵਾ ਲਿਆ। ਆਪਦੇ ਮੁਰਸ਼ਿਦ ਦੇ ਪਿਤਾ ਦੇ ਸਾਹਮਣੇ ਆਰਾ ਚਲਵਾ ਕੇ ਦੋ ਫਾੜ ਹੋ ਗਿਆ ਯੋਧਾ। ਜਿੱਦਾਂ ਘਰਾਂ ਵਿੱਚ ਮਾਵਾਂ ਭੈਣਾਂ ਆਲੂ ਉਬਾਲਦੀਆਂ ਤੱਤੇ ਪਾਣੀ ਵਿੱਚ, ਏਦਾਂ ਬਾਬਾ ਦਿਆਲਾ ਸਾਹਿਬ ਜੀ ਨੂੰ ਤੱਤੀ ਦੇਗ ਉਬਲਦੇ ਪਾਣੀ ਵਿੱਚ ਉਬਾਲ ਉਬਾਲ ਕੇ ਸ਼ਹੀਦ ਕੀਤਾ ਗਿਆ। ਤੇ ਜਦੋਂ ਤੱਕ ਧਰਮੀ ਲੋਕ ਰਹਿਣਗੇ, ਇਹਨਾਂ ਦੀ ਵਡਿਆਈ ਹੁੰਦੀ ਰਹੇਗੀ। ਰੱਬ ਦੇ ਨਾਮ ਤੇ ਕੋਈ ਘਰਾਂ ਦੀ, ਜ਼ਮੀਨਾਂ, ਜਾਇਦਾਦਾਂ ਦੀ, ਪਲਾਟਾਂ ਦੀ ਖਾਤਰ ਸ਼ਹੀਦੀ ਪ੍ਰਾਪਤ ਨਹੀਂ ਕੀਤੀ, ਹੱਕ ਤੇ ਸੱਚ ਦੀ ਖਾਤਰ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਅਸੀਂ ਕਿਸੇ ਤੋਂ ਡਰਦੇ ਹਾਂ, ਨਾ ਅਸੀਂ ਕਿਸੇ ਨੂੰ ਡਰਾਉਂਦੇ ਹਾਂ। ਇਹ ਸੀ ਵਡਿਆਈ। ਕਹਿੰਦੇ ਹਰ ਕੈ ਹਰ ਕਾ ਨਾਮ ਜਨ ਕੀ ਵਡਿਆਈ, ਤੇ ਮਿਲੇਗਾ ਕੀ? ਹਰ ਕੈ ਨਾਮ ਜਨ ਸ਼ੋਭਾ ਪਾਈ। ਰੱਬ ਦੇ ਪਿਆਰੇ ਦੀ ਇੱਥੇ ਵੀ ਸ਼ੋਭਾ ਤੇ ਉੱਥੇ ਵੀ ਸ਼ੋਭਾ। ਅਗਲਾ ਸ਼ਬਦ, ਹਰ ਕਾ ਨਾਮ ਜਨ ਕੋ ਭੋਗ ਜੋਗ। ਪਰਮੇਸ਼ਰ ਦਾ ਨਾਮ ਹੀ ਉਹਦੇ ਲਈ ਸਭ ਤੋਂ ਉੱਚਾ ਭੋਜਨ ਹੈ, ਪਰਮੇਸ਼ਰ ਦਾ ਨਾਮ। ਤੇ ਅੱਜ ਫਿਰ ਜਿਹੜੇ ਮੇਰੇ ਵਰਗੇ ਨਾਮ ਦਾ ਸਵਾਦ ਨਹੀਂ ਚੱਖਦੇ ਨਾ, ਉਹ ਫਿਰ ਲੰਗਰਾਂ ਦੀਆਂ ਵੈਰਾਈਟੀਆਂ ਹੀ ਚੱਖਦੇ ਰਹਿ ਜਾਂਦੇ ਆ। ਬਸ ਵੀ ਆਹ ਜਦੋਂ ਅਸੀਂ ਹੁੰਦੇ ਸੀ, ਸਾਡੇ ਮੌਕੇ ਤਾਂ ਆਹ ਚੱਲਦਾ ਸੀ। ਬਸ ਸਿਰਫ ਸਰੀਰ ਨੂੰ ਚਲਾਉਣ ਦੇ ਲਈ ਭੋਜਨ ਦੀ ਜ਼ਰੂਰਤ ਹੈ। ਖਾਣਾ ਤਾਂ ਹੈ ਕਿ ਸਰੀਰ ਜਿੰਦਾ ਰਵੇ, ਖਾਣਾ ਤਾਂ ਨਹੀਂ ਹੈ ਕਿ ਅਸੀਂ ਜੀਂਦੇ ਹਾਂ ਤੇ ਖਾਂਦੇ ਹੀ ਰਹੀਏ। ਸਿਰਫ ਇੱਕ ਲੋੜ ਹੈ ਭੋਜਨ ਦੀ। ਕਹਿੰਦੇ ਹਰ ਕਾ ਨਾਮ ਜਨ ਕੋ ਭੋਗ ਜੋਗ। ਪਰਮੇਸ਼ਰ ਦਾ ਨਾਮ ਹੀ ਉਹਨਾਂ ਵਾਸਤੇ ਵਰਤ ਵਲੇਵਾ ਹੈ, ਮਿਲਾਪ ਦਾ ਤਰੀਕਾ ਹੈ। ਹਰ ਨਾਮ ਜਪਤ ਕਛ ਨਾਹਿ ਬਿਯੋਗ। ਬਿਯੋਗ ਦਾ ਅਰਥ ਹੈ ਦੁੱਖ, ਤਕਲੀਫ, ਚਿੰਤਾ, ਝੋਰੇ, ਸੰਸਾ, ਤਕਲੀਫਾਂ ਕਿ ਰੱਬ ਦੇ ਨਾਮ ਨਾਲ ਜੁੜਿਆਂ ਨੂੰ ਕਦੀ ਨਹੀਂ ਵਿਆਪਦੀਆਂ, ਆਉਂਦੀਆਂ ਜ਼ਰੂਰ ਨੇ ਪਰ ਪੋ ਨਹੀਂ ਸਕਦੀਆਂ। ਜਨ ਰਾਤਾ ਰਤਿਆ ਹੋਇਆ, ਪਰੁੰਨਿਆ ਹੋਇਆ, ਇੱਕਮਿਕ ਹੋਇਆ। ਜਨ ਰਾਤਾ ਹਰ ਨਾਮ ਕੀ ਸੇਵਾ, ਪਰਮੇਸ਼ਰ ਦਾ ਪਿਆਰਾ ਉਹਦੀ ਸੇਵਾ ਦੇ ਵਿੱਚ ਹੀ ਪਰੁੱਤਿਆ ਹੋਇਆ ਹੈ। ਨਾਨਕ ਪੂਜੈ ਹਰ ਹਰ ਦੇਵਾ। ਹੇ ਨਾਨਕ, ਉਹ ਸਦਾ ਹੀ ਸਾਰੀ ਕਾਇਨਾਤ ਵਿੱਚ ਰਮੇ ਹੋਏ ਉਸ ਦੇਵ, ਦੇਵ ਦਾ ਅਰਥ ਹੈ ਵੱਡਾ, ਦੇਵ ਦਾ ਅਰਥ ਵੱਡਾ ਹੋਇਆ ਕਰਦਾ, ਜਿਹੜਾ ਸਭਨਾਂ ਨੂੰ ਦੇਣ ਵਾਲਾ, ਜਿਹਦੇ ਬਾਰੇ ਭੱਟ ਸਾਹਿਬ ਭੱਟ ਸਾਹਿਬਾਨ ਕਹਿੰਦੇ ਜਪਿਓ ਜਿਨ ਅਰਜੁਨ ਦੇਵ ਗੁਰੂ, ਦੇਵਤਾ ਗੁਰੂ, ਵੱਡਾ ਗੁਰੂ।
ਜਿਨ੍ਹਾਂ ਨੇ ਅਰਜਨ ਨੂੰ ਜਪਿਆ, ਭਾਵ ਕਿ ਗੁਰੂ ਅਰਜਨ ਸਾਹਿਬ ਜੀ ਦੇ ਦਿੱਤੇ ਹੋਏ ਉਪਦੇਸ਼ਾਂ ਦੇ ਮੁਤਾਬਕ ਜ਼ਿੰਦਗੀ ਜੀਵੀ, ਇੱਥੇ ਹੀ ਮੁਕਤ ਹੋ ਗਏ। ਫਿਰ ਸੰਕਟ ਜੋਨ ਗਰਭ ਨਾ ਆਇਓ, ਆਵਾਗਮਨ ਦਾ ਗੇੜ ਕੱਟਿਆ ਗਿਆ। ਕਹਿੰਦੇ ਜਨ ਪਰਮੇਸ਼ਰ ਦਾ ਪਿਆਰਾ, ਪਰਮੇਸ਼ਰ ਦਾ ਦਾਸ, ਪਰਮੇਸ਼ਰ ਦੀ ਸੇਵਾ ਦੇ ਨਾਮ ਦੇ ਵਿੱਚ ਰਤਿਆ ਹੈ। ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੈ ਹਰ ਹਰ ਦੇਵਾ। ਉਹ ਸਦਾ ਉਸ ਪਰਮੇਸ਼ਰ ਦੀ ਇਬਾਦਤ ਬੰਦ।